ਇਹ 20 ਮਾਡਲ ਟਰੈਕਟਰ ਹੈਗਾ।
20 ਮਾਡਲ ਹੈ।
20 ਮਾਡਲ ਹੈ।
ਠੀਕ ਹੈ।
ਚੇਂਜਰ ਗੇਅਰ ਵਾਲਾ 3 ਸਪੀਡ 2021 ਮਾਡਲ ਹੈ, 1400 ਤੇ 95 ਘੰਟੇ ਚੱਲਿਆ ਹੋਇਆ, ਨਾਲ ਦੇ ਟਾਇਰ ਹੈ, ਰੰਗ ਪੇਂਟ ਸਾਰਾ ਸਭ ਕੁਝ ਨਾਲ ਦਾ ਨਵਾਂ ਹੈ।
ਇੰਜਨ ਗੇਅਰ ਦਾ।
ਇਹ 2008 ਮਾਡਲ ਹੈ ਸਿਕੰਦਰ।
ਠੀਕ ਹੈ ਜੀ।
ਟਾਇਰ ਮਗਰਲੇ ਤਾਂ 85 90 ਪੈਸੇ ਪਏ ਆ ਇਹਦੇ।
ਠੀਕ ਹੈ ਜੀ। ਇੰਜਨ ਗੇਅਰ ਦਾ ਕਿੰਨਾ?
ਇੰਜਨ ਗੇਅਰ ਦਾ ਵਧੀਆ, ਟਰਬੋ ਲੱਗੀ ਵੀ ਇਹਨੂੰ, 475 ਹੀ ਹੈ ਇਹ ਸਮਝ।
ਅੱਛਾ ਜੀ।
ਠੀਕ ਹੈ।
ਹਾਂਜੀ।
ਇਹ ਡਬਲ ਕਲੱਚ ਹੈ, ਤੇਲ ਬ੍ਰੇਕਾਂ।
ਠੀਕ ਹੈ ਜੀ। ਸਤਿ ਸ੍ਰੀ ਅਕਾਲ ਮਿੱਤਰੋ, ਆਪਾਂ ਪਹੁੰਚੇ ਹਾਂ Talwandi Sabo tractor ਮੰਡੀ ਤੇ।
ਠੀਕ ਹੈ ਜੀ।
ਸਾਡੇ ਨਾਲ ਵੀਰ ਜੁੜਿਆ ਕੁਲਵੀਰ। ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬਾਈ ਸਿਕੰਦਰ, ਕੀ ਹਾਲ ਹੈ?
ਠੀਕ ਹੈ ਬਾਈ, ਵਧੀਆ।
ਕਾ ਬਾਹਲਾ ਖੋਜਾ ਲੱਗੀ ਉਹਨਾਂ ਰਾਜ ਹੈ?
ਨਹੀਂ ਯਾਰ, ਨਹੀਂ, ਇੱਕ ਤਾਂ ਦੁੱਖ ਵੀ ਇੱਕ ਗੱਲੋਂ, ਆਪਣਾ ਭਰਾ ਛੱਡ ਕੇ ਆਪਾਂ ਨੂੰ ਹਨਾ ਤੁਰ ਗਿਆ।
ਨਹੀਂ, ਅੱਛਾ ਹਾਂ, ਕਾਲਾ ਬਾਈ ਤਾਮਕੋਟ
ਯੂਟਿਊਬਰ ਸੀ ਕਾਲਾ ਤਾਮਕੋਟ ਵਾਲਾ, ਬੰਦਾ ਚੰਗਾ ਸੀ।
ਬੰਦਾ ਤਾਂ ਤੂੰ ਵੀ ਨਹੀਂ ਮਾੜਾ।
ਆਪਾਂ ਵੀ ਖਬਰਾਂ ਤੁਰ ਜੀਏ ਜਾਨ ਨੂੰ, ਕੀ ਪਤਾ ਹੁੰਦਾ, ਯਾਦਾਂ ਹੀ ਰਹਿ ਜਾਂਦੀਆਂ ਨੇ ਬਾਈ।
ਹਾਂ, ਇਹ ਤਾਂ ਖੈਰ ਇਹ। ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ, ਉਮੀਦ ਕਰਦਾ ਸਾਰੇ ਵਧੀਆ ਹੋਵੋਗੇ, ਪਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ।
ਹੂੰ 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 ਹਾਂ
ਬਹੁਤ ਦੁੱਖ ਹੋਇਆ ਬਾਈ, ਸਾਡਾ ਭਰਾ ਸੀ ਛੋਟਾ ਕਾਲਾ, ਤਾਮਕੋਟ ਪਿੰਡ ਸੀ ਬਾਈ ਮਾਨਸਾ ਕੋਲੇ, ਇੱਥੋਂ ਗਿਆ ਹੱਸਦਾ ਖੇਡਦਾ ਤੇ ਰਾਤ ਨੂੰ ਜਾ ਕੇ ਅਟੈਕ ਹੋ ਗਿਆ।
ਹੂੰ ਇਹ ਤਾਂ ਕੁਲਵੀਰ ਯਾਦਾਂ ਹੀ ਰਹਿ ਜਾਂਦੀਆਂ ਨੇ ਮਗਰੋਂ ਤਾਂ।
ਬਿਲਕੁਲ ਯਾਦਾਂ ਰਹਿ ਜਾਂਦੀਆਂ, ਪਰਮਾਤਮਾ ਉਹਦੀ ਵਿਛੜੀ ਆਤਮਾ ਨੂੰ ਸ਼ਾਂਤੀ ਬਖਸ਼ੇ।
ਹਾਂ ਜੀ। ਤੇ ਕਿੰਨੇ ਕੁ ਟਰੈਕਟਰ ਨੇ ਕੁਲਵੀਰ?
ਤੇ ਟਰੈਕਟਰ ਬਾਈ ਥੋੜੇ ਅੱਜ, ਮੰਦੇ ਦਾ ਦੌਰ ਹੈ, ਕੁਛ ਤਾਂ ਟਰੈਕਟਰ ਅੰਦਰੋਂ ਨਹੀਂ ਕੱਢੇ ਤੇ ਬਾਕੀ ਗਰਮੀ ਜ਼ਿਆਦਾ, ਤੈਨੂੰ ਪਤਾ ਠੰਡੇ ਦਾ ਦੌਰ ਚੱਲਦਾ ਹੈਗਾ ਹੈ।
ਹਾਂਜੀ, ਠੀਕ ਹੈ ਜੀ। ਹਾਂ ਹਾਂ ਜੀ, ਹਾਂ ਹਾਂ, ਗਰਮੀ ਵੱਧ ਹੈ।
ਹਾਂ, ਗਰਮੀ ਵੱਧ ਹੈ।
ਹਾਂ, ਇਹ ਸੋਨਾਲੀਕਾ ਬਾਰੇ ਦੱਸ ਬਾਈ ਜਰਾ, 750 ਬਾਰੇ।
ਢਿੱਲੋਂ ਦੇ ਕੈਮਰਾ ਮਾਰ ਯਾਰ ਚਾਰਜ ਵੀਰੇ।
HDM
ਇਹ 20 ਮਾਡਲ ਟਰੈਕਟਰ ਹੈਗਾ, 20 ਮਾਡਲ ਹੈ, ਚੇਂਜਰ ਗੇਅਰ ਵਾਲਾ 3 ਸਪੀਡ।
20 ਮਾਡਲ ਹੈ। ਠੀਕ ਹੈ। ਚੇਂਜਰ ਗੇਅਰ 19 ਬੈਕ,
ਜਿਹੜੇ ਗੇਅਰ 'ਚ ਗਾਂਹ ਭੱਜਦਾ ਉਸੇ 'ਚ ਹੀ ਪਿਛਾਂਹ ਭੱਜੂਗਾ, ਉਸੇ 'ਚ ਹੀ ਪਿਛਾਂਹ ਭੱਜੂਗਾ।
ਉਸੇ 'ਚ ਹੀ 50। ਟਾਇਰਾਂ ਦੀ ਕੰਡੀਸ਼ਨ ਕਿੰਨੀ ਕੁ ਹੈ?
ਟਾਇਰ ਹੈਗੇ 30 ਤੋਂ 35 ਪੈਸੇ।
30 ਤੋਂ 35 ਪੈਸੇ। ਠੀਕ।
ਹਾਂ, 20 ਮਾਡਲ ਹੈ, ਚੇਂਜਰ ਗੇਅਰ ਹੈ, 3 ਸਪੀਡ ਹੈ, ਫੁੱਲ ਟੌਪ ਵਾਲਾ ਮਾਡਲ ਹੈ, 4 ਸਿਲੰਡਰ ਦੇ ਵਿੱਚ ਹੈ ਤੇ ਇੰਜਣ ਇਹਦਾ ਤੇਰੇ ਵਰਗਾ ਪੂਰਾ ਧਾਕੜ।
ਹਾਂ, ਠੀਕ ਹੈ। ਇੰਜਨ ਗੇਅਰ, ਇੰਜਨ ਗੇਅਰ ਦਾ ਓਕੇ ਆ।
ਹਾਂ, ਪੂਰਾ ਔਕੜ, ਤੈਨੂੰ ਆਖੀ ਦਾ ਨਾ ਵੀ ਤੇਰੇ ਵਰਗਾ ਜਮਾ ਪੂਰਾ ਧਾਕੜ।
ਹਾਂ, ਠੀਕ ਹੈ, ਠੀਕ ਹੈ। ਤੇ ਰੰਗ ਪੇਂਟ ਦਾ ਸਾਰਾ ਠੀਕ ਹੈ।
ਰੰਗ ਪੇਂਟ ਦਾ ਰੀਜਨਲ ਵਾਲਾ ਸਾਰਾ ਵਧ ਗਿਆ।
ਤੇ ਮਾਡਲ ਇਹ ਡਬਲ ਡਿਸਟ੍ਰੀਬਿਊਟਰ ਚ?
ਟੌਪ ਮਾਡਲ ਜਦੋਂ ਸਿਕੰਦਰ ਆ ਜਾਂਦਾ ਨਾ, ਟੌਪ ਮਾਡਲ ਦੇ ਵਿੱਚ ਤੇਲ ਬ੍ਰੇਕਾਂ, double clutch, double distributor, reverse video ਸਾਰਾ ਕੁਝ ਆ ਜਾਂਦਾ।
ਹਾਂ, ਟੌਪ ਮਾਡਲ ਤਾਂ 12 ਤੋਂ ਵੀ ਸਟਾਰਟ ਹੋ ਜਾਂਦਾ, 10 ਤੋਂ ਵੀ ਹੋ ਜਾਂਦਾ।
ਤੇ 12 ਚ ਸਾਰਾ ਕੁਝ ਆਇਆ, ਸਾਰਿਆਂ 'ਚ ਹੀ ਆਇਆ।
ਹਾਂ ਵੀ ਮਾਡਲ ਪੁੱਛਿਆ ਨਾ ਮੈਂ, ਕਿੰਨਾ ਮਾਡਲ ਹੈ?
ਹਾਂ ਹਾਂ, ਇਹ 20 ਮਾਡਲ ਹੈ, 20।
20 20 ਮਾਡਲ ਦਾ ਰੇਟ ਕਿੰਨਾ ਆ ਗਿਆ?
ਹਾਂ, ਜਿਹੜਾ ਰੇਟ ਆਪਾਂ ਦੇ ਦਿਆਂਗੇ ਕੋਈ ਦੇ ਨਹੀਂ ਸਕਦਾ।
ਉਹ ਕਿਵੇਂ?
ਢਿੱਲੋਂ ਮਾਰੀ ਕੈਮਰਾ ਯਾਰ ਇਹਦੇ ਤੇ। 4,83,000 ਰੁਪਏ ਡਿਮਾਂਡ ਹੈ। 5 ਲੱਖ ਤੋਂ ਘੱਟ ਮੰਡੀ 'ਚ ਤੂੰ ਲੈ ਨਹੀਂ ਸਕਦਾ ਇਹਨੂੰ।
4,83,000 ਡਿਮਾਂਡ ਹੈ। ਠੀਕ ਹੈ। ਦੇ ਤੂੰ ਕੁਲਵੀਰ ਕਿੰਨੇ ਦਾ ਦੇਊ?
4,83,000 ਦਾ।
ਇਹ ਤਾਂ ਯਾਰ ਡਿਮਾਂਡ ਹੈ,
ਤੇ ਜੇ ਡਿਮਾਂਡ ਮੰਗੇ ਮੁੱਲ ਪੂਰਾ ਹੋਵੇ ਤਾਂ ਫੇਰ ਕੀ?
ਪੂਰਾ ਦਾ ਕਾਹਨੂੰ ਮੰਗਿਆ ਚੋਂ।
ਅੱਛਾ, ਜੇ ਸਹੀ ਰੇਟ ਪੁੱਛਣਾ ਤਾਂ ਉਹਦੇ ਕੋਲੇ ਜਾ ਵੜਾ
ਹਾਂ, ਸਹੀ ਰੇਟ ਦੱਸੂ ਕੁਲਵੀਰ।
ਹੈ, ਤੇ ਉਹਦੇ ਕੋਲੇ ਜਾ ਵੜਾ, ਉਹ ਬੈਠਾ ਬੰਦਾ ਕੁਰਸੀ ਤੇ। ਰੰਗ ਪੇਂਟ ਦਾ 100% ਓਰੀਜਨਲ ਹੈ।
ਠੀਕ ਹੈ ਜੀ।
4,70,000 ਦਾ।
4,70,000 ਦਾ ਮਿੱਤਰੋ।
65 ਦਾ ਦੇ ਦਿਆਂਗੇ ਯਾਰ।
65 ਦਾ?
ਹਾਂ।
ਹੋਰ ਤਾਂ ਨਹੀਂ ਘਟਦਾ?
ਨਾ ਹੋਰ ਲੈ, ਹਜੇ ਐਂ ਕਰ ਫਿਰ।
4,65,000 ਦਾ ਮਿੱਤਰੋ ਇਹ ਟਰੈਕਟਰ ਬਣੂਗਾ। ਬਾਕੀ ਮੌਕੇ ਤੇ ਥੋੜਾ ਬਹੁਤਾ ਮਾਨਤਾਨ ਹੋਰ ਵੀ ਹੋ ਜੂ।
ਇਹਦੇ ਨਾ ਰੇਡੀਏਟਰ 'ਚ ਕੂਲੈਂਟ ਪੈਣ ਵਾਲਾ।
ਠੀਕ ਹੈ ਜੀ।
ਜਿਵੇਂ ਬੰਦੇ ਦੇ ਅੰਦਰ ਠੰਡਾ ਪੈ ਕੇ ਬੰਦਾ ਸੈੱਟ ਹੋ ਜਾਂਦਾ, ਇਹਦੇ 'ਚ ਕੂਲੈਂਟ ਪਾਉਣ ਵਾਲਾ ਕੱਲਾ।
ਹਾਂ ਠੀਕ, ਕੂਲੈਂਟ ਪਾਉਣ ਵਾਲਾ।
ਹਾਂ ਹਾਂ ਹਾਂ, ਜਿਵੇਂ ਤੈਨੂੰ ਠੰਡੇ ਦੀ ਘਾਟ ਹੈ ਨਾ, ਉਵੇਂ ਇਹਨੂੰ ਕੂਲੈਂਟ ਦੀ ਘਾਟ।
ਠੀਕ, ਹਾਂ ਠੀਕ ਹੈ। ਮੂਹਰੇ ਆ ਗਿਆ 265 DI।
ਹਾਂ
ਠੰਡਾ ਦਾ ਪੀਣਾ ਸਿਹਤ ਲਈ ਬਹੁਤ ਹਾਨੀਕਾਰਕ ਹੈ ਬਾਈ, ਕੈਮੀਕਲਾਂ ਤੋਂ ਬਣਦਾ।
ਨਹੀਂ ਬਾਈ, ਜਿਹੜੀਆਂ ਕੰਪਨੀਆਂ ਬਣਾਉਂਦੀਆਂ ਉਹ ਪਾਗਲ ਹੈ
ਠੰਡੇ ਨੂੰ ਤੁਸੀਂ ਆਏ ਹਲਿਆ ਲਓ, ਜਿਹੜਾ ਠੰਡਾ ਹੈ, ਠੰਡੇ ਨੂੰ ਤੁਸੀਂ ਐ ਹਲਿਆ ਕੇ ਉਹਦਾ ਢੱਕਣ ਖੋਲ ਦਿਓ, ਕਿੱਡੀ ਦੂਰ ਤੱਕ ਜਾਂਦਾ ਉਹਦਾ ਉਹ ਪ੍ਰੈਸ਼ਰ।
ਬਾਈ, ਕੰਪਨੀਆਂ ਪਾਗਲ ਨਹੀਂ ਹੈਗੀਆਂ, ਕਰੋੜਾਂ ਰੁਪਇਆ ਲਾਇਆ ਉਹਨਾਂ ਨੇ।
ਉਹ ਕੰਪਨੀਆਂ ਬਣਾਈ ਜਾਂਦੀਆਂ ਨੇ, ਮੈਨੂੰ ਪਤਾ ਠੰਡਾ ਸਿਹਤ ਲਈ ਹਾਨੀਕਾਰਕ ਹੈ।
ਤੂੰ ਇੱਕ ਕੰਮ ਕਰ, ਤੂੰ ਇੱਕ ਕੰਮ ਕਰ, ਤੂੰ ਇੱਕ ਕੰਮ ਕਰ, ਸਿਹਤ ਲਈ ਹਾਨੀਕਾਰਕ ਹੈ।
ਪਹਿਲਾਂ ਬੁੜੇ ਠੰਡਾ ਕਿੱਥੋਂ ਪੀਂਦੇ ਸੀ? ਟੋਬੇ ਚੋਂ ਪੁਣ ਕੇ ਪਾਣੀ ਪੀ ਲੈਂਦੇ ਸੀ।
ਤੂੰ ਇੱਕ ਕੰਮ ਕਰ, ਤੂੰ ਠੰਡਾ ਸਿਹਤ ਲਈ ਹਾਨੀਕਾਰਕ ਹੈ, ਤੂੰ ਜਾ ਕੇ 2 ਲੀਟਰ ਵਾਲੀ ਬੋਤਲ ਲਿਆ, ਤੂੰ ਨਾ ਪੀ, ਅਸੀਂ ਪੀ ਲਾਂਗੇ।
ਠੀਕ ਹੈ, ਚਲੋ ਗਾਹਾਂ ਲਈ ਵਾਰ ਸਹੀ ਤੈਨੂੰ ਭਾਈ ਪਿਆਵਾਂਗੇ।
ਠੀਕ ਹੈ, ਠੀਕ ਹੈ।
ਤੇ 265 ਆ ਗਿਆ DI, ਇਹਦੇ ਬਾਰੇ ਦੱਸੀ ਬਾਈ।
ਇਹ ਨਵਾਂ ਜਮਾ, ਇਹ ਜਮਾ ਨਵਾਂ ਟਰੈਕਟਰ ਹੈਗਾ, 2021 ਮਾਡਲ ਹੈ, 1495 ਘੰਟੇ ਚੱਲਿਆ ਹੋਇਆ, ਨਾਲ ਦੇ ਟਾਇਰ ਆ, ਰੰਗ ਪੇਂਟ ਸਾਰਾ ਸਭ ਕੁਝ ਨਾਲ ਦਾ ਨਵਾਂ ਹੈ।
ਠੀਕ ਹੈ ਜੀ। ਇੰਜਨ ਗੇਅਰ ਦਾ ਬਿਲਕੁਲ ਨਵਾਂ।
ਹਾਂ
ਠੀਕ ਹੈ। ਇੰਜਨ ਗੇਅਰ ਦਾ ਵੀ ਉਨੀ ਧੱਕੜਾ।
ਉਹ ਯਾਰ ਬਾਈ ਨਵਾਂ ਤਾਂ ਨਵਾਂ ਹੀ ਆ ਗਿਆ ਬਸ, ਸ਼ੀਸ਼ੇ ਵਾਂਗੂ ਤਾਂ ਚਮਕੀ ਜਾਂਦਾ ਤੇ ਨਾ ਹਨੇਰੀ ਉੱਡੀ ਜਾਂਦੀ ਸਿਕੰਦਰ, ਇੱਧਰ ਦੇਖ ਜਿਵੇਂ ਉੱਤੋਂ ਚਮਕਦਾ ਉਵੇਂ ਵਿੱਚੋਂ ਚਮਕਦਾ।
ਠੀਕ ਹੈ, ਠੀਕ ਹੈ। ਤੇ ਮਾਡਲ ਫਿਰ 21 ਮਾਡਲ ਦਾ ਰੇਟ।
ਮਾਡਲ ਹੈ 21, 2021 ਮਾਡਲ ਆ, ਸਾਰਾ ਕੁਝ ਨਾਲ ਦਾ, ਕੰਡੀਸ਼ਨ ਦੇਖ ਕਿਵੇਂ ਜਮਾ ਆ, ਕੰਪਨੀ ਦੀਆਂ ਮੋਹਰਾਂ ਸਟicker ਵੀ ਉਵੇਂ ਪਏ ਆ, ਮੈਟ ਵੇਖ ਕਿੱਡੇ ਸ਼ੌਂਕ ਨਾਲ ਪਾਇਆ ਆ, ਦੇਖ ਰੰਗ ਪੇਂਟ ਥੱਲੇ ਗੱਲ ਕਰ, ਅੱਜ ਰੇਤਾ ਰੂਤਾ ਪਿਆ ਖੜਾ ਹੈਗਾ, ਹਨੇਰੀ ਚੱਲੀ ਜਾਂਦੀ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ ਜੀ। ਰੇਟ ਕਿੰਨਾ ਆ ਗਿਆ 21 ਮਾਡਲ ਦਾ?
1495 ਘੰਟੇ ਚੱਲਿਆ, ਨਗਦ ਕੈਸ਼ ਦਾ ਟਰੈਕਟਰ ਹੈ, ਕਾਲਿਆਂ ਵਾਲੀ ਦਾ ਨੰਬਰ ਹੈ।
ਠੀਕ ਹੈ। ਰੇਟ ਕਿੰਨਾ ਆ ਗਿਆ
ਰੇਟ ਇਹਦਾ ਭਾਈ 4,40,000 ਰੁਪਇਆ,
ਤੇ ਦੇਣਾ ਕਿੰਨੇ ਦਾ?
4.25 ਲੱਖ ਦਾ
4.25 ਲੱਖ ਦਾ ਮਿੱਤਰੋ ਇਹ ਟਰੈਕਟਰ। ਹੋਰ ਵੀ ਮਾਨਤਾਨ ਹੋ ਜੂ, ਮਾੜਾ ਮੋਟਾ ਹੋਰ ਵੀ ਮਾਨਤਾਨ ਹੋ ਜੂ।
ਕਰ ਦਿਆਂਗੇ ਯਾਰ, ਤੇਰੀ ਵੀਡੀਓ ਦੇਖ ਕੇ ਆ ਗਿਆ 10,000 ਛੱਡ ਦਿਆਂਗੇ।
10,000। ਲਓ ਵੀ ਮਿੱਤਰੋ, ਮੌਕਾ ਹੈ, ਸਾਂਭ ਲਓ।
ਬਾਕੀ ਇੱਕ ਗੱਲ ਹੋਰ ਹੈ, ਜਿਹੜਾ ਬੰਦਾ ਨਵਾਂ ਲੈਣ ਜਾਂਦਾ, ਨਵੇਂ ਨਾਲੋਂ 2-2.5 ਲੱਖ ਦਾ ਫਾਇਦਾ,
ਹਾਂ ਜੀ, ਹਾਂਜੀ, 2.5 ਲੱਖ ਦਾ।
ਤੇ ਇਹਨੂੰ ਹੋਇਆ ਕੁਛ ਨਹੀਂਗਾ।
ਹੋਇਆ ਕੁਛ ਨਹੀਂ, 2.5 ਲੱਖ ਦਾ ਫਾਇਦਾ, ਨਾਲ ਦੇ ਟਾਇਰ ਨੇ ਬਾਈ।
ਨਾਲ ਦੇ ਟਾਇਰ ਦੇਖ ਲੈ, 85 ਤੋਂ 90 ਪੈਸੇ ਪਏ ਹੈਗੇ।
ਤੇ ਮੂਹਰੇ ਆ ਗਿਆ 60 ਫਾਰਮ।
ਇਹ 60 ਵਾਲਾ ਫਾਰਮ ਹੈ, ਇਹ 2008 ਮਾਡਲ ਹੈ ਸਿਕੰਦਰ, ਟਾਇਰ ਮਗਰਲੇ ਤਾਂ 85-90 ਪੈਸੇ ਪਏ ਆ ਇਹਦੇ।
ਇਹ ਬਾਈ ਦੱਸੀ ਜਰਾ ਇਹਦੇ ਬਾਰੇ। ਠੀਕ ਹੈ ਜੀ, ਠੀਕ ਹੈ ਜੀ। ਇੰਜਨ ਗੇਅਰ ਦਾ ਕਿੰਨਾ?
ਇੰਜਨ ਗੇਅਰ ਦਾ ਵਧੀਆ, ਟਰਬੋ ਲੱਗੀ ਵੀ ਇਹਨੂੰ,
ਟਰਬੋ ਲੱਗੀ ਹੋਈ ਹੈ, ਇੰਜਨ ਗੇਅਰ ਦਾ ਓਕੇ ਹੈ।
ਪੂਰਾ ਵਧੀਆ ਟਰੈਕਟਰ ਹੈਗਾ,
ਟਰੈਕਟਰ ਚੈੱਕ ਕਰ ਸਕਦੇ ਹੋ, ਸਤਰੀ ਰੇਂਜ ਹੋ ਜੂ ਬਾਈ,
ਸਾਰਾ ਕੁਝ ਹੈਗਾ ਬਾਈ, ਡੰਡਾ ਫੱਟੀ ਛਤਰੀ ਸਾਰਾ ਕੁਝ ਦੇਵਾਂਗੇ।
ਸਾਰਾ ਕੁਝ ਹੈਗਾ। ਠੀਕ ਹੈ, ਟਰੈਕਟਰ ਚੈੱਕ ਕਰ ਸਕਦੇ ਹੋ ਮਿੱਤਰੋ।
ਇੰਜਨ ਗੇਅਰ ਦਾ ਵਧੀਆ, 8 ਮਾਡਲ ਦੇ ਹਿਸਾਬ ਨਾਲ ਕੁੱਲ 2.5 ਲੱਖ ਰੁਪਇਆ ਡਿਮਾਂਡ ਹੈ, 2,30,000 ਦਾ ਦੇ ਦਾਂਗੇ।
ਹਾਂਜੀ ਹਾਂਜੀ, 2,30,000 ਦਾ ਮਿੱਤਰੋ ਇਹ ਟਰੈਕਟਰ ਬਣੂ। ਘੋੜਾ ਬੰਪਰ ਲੱਗਿਆ ਹੋਇਆ, ਟਰੈਕਟਰ ਚੈੱਕ ਕਰ ਸਕਦੇ ਹੋ, ਚੰਗਾ ਟਰੈਕਟਰ ਹੈ, ਚੰਗਾ ਟਰੈਕਟਰ ਹੈ।
ਵਧੀਆ ਟਰੈਕਟਰ ਹੈ, ਇੰਨੇ ਮੁੱਲ 'ਚ ਕੋਈ ਨਹੀਂ ਦਿੰਦਾਗਾ।
ਆਹ ਟਰੈਕਟਰ ਹੋ ਗਿਆ ਸੇਲ ਬਾਈ।
ਇਹ ਟਰੈਕਟਰ ਵੇਚਤਾ ਬਾਈ ਆਪਾਂ,
ਤੇ ਮੂਹਰੇ ਆ ਗਿਆ 415 DI Mahindra.
475 ਵੀ ਕਹਦੇ ਭਲਾ,
ਕਿਵੇਂ ਜੀ?
475 ਹੀ ਹੈ ਇਹ ਸਮਝ।
ਅੱਛਾ ਜੀ, ਹਾਂਜੀ, ਠੀਕ ਹੈ ਜੀ, ਠੀਕ ਹੈ ਜੀ,
ਠੀਕ ਹੈ, ਇਹ ਡਬਲ ਕਲੱਚ ਹੈ, ਤੇਲ ਬ੍ਰੇਕਾਂ, ਤੇ ਪਾਵਰ ਸਟੀਅਰਿੰਗ।
ਠੀਕ ਹੈ ਜੀ।
ਠੀਕ ਹੈ।
ਇੰਜਨ ਗੇਅਰ ਦਾ ਕਿੱਦਾਂ?
ਇੰਜਨ ਗੇਅਰ ਦਾ ਫੁੱਲ ਵਧੀਆ ਟਰੈਕਟਰ ਹੈ, 2000 ਤੇ 19 ਮਾਡਲ ਹੈ।
19 ਮਾਡਲ। ਰੰਗ ਪੇਂਟ ਤਾਂ ਨਹੀਂ ਕਿਤੇ?
ਡਬਲ ਕਲੱਚ ਦੇ ਹੈ।
ਰੰਗ ਪੇਂਟ?
ਰੰਗ ਪੇਂਟ ਮਾੜਾ ਮੋੜ ਹਲਕਾ ਫੁਲਕਾ ਨਹੀਂ ਐ, ਕਿਤੇ ਨਟ ਬੋਲਟ ਹੋ ਜਾਂਦਾ, ਉਵੇਂ ਨਹੀਂ ਹੈਗਾ।
ਹਲਕਾ ਫੁਲਕਾ। ਠੀਕ ਠੀਕ ਹੈ ਜੀ।
ਠੀਕ ਹੈ।
ਤੇ ਟਰੈਕਟਰ ਮਿੱਤਰੋ ਚੈੱਕ ਕਰ ਸਕਦੇ, ਡਬਲ ਕਲੱਚ ਚ ਹੈ ਇਹ?
ਇੰਜਨ ਗੇਅਰ ਦਾ ਫੁੱਲ ਚੰਗਾ ਹੈ, ਡਬਲ ਕਲੱਚ ਹੈ ਬਾਈ, ਮੈਂ ਦੱਸੀ ਤਾਂ ਜਾਂਦਾ ਕਿਧਰ।
ਠੀਕ ਹੈ, ਡਬਲ ਕਲੱਚ ਚ ਹੈ। ਤੇ
475 ਦਾ ਨਾਂ ਹੀ ਬਦਲਿਆ, ਉਹੀ ਪਾਵਰ ਪੂਵਰ 13 ਵਾਲੇ ਟਾਇਰਾਂ 'ਚ ਆ ਗਿਆ।
ਹਾਂ, ਮਾਡਲ ਇਹ ਕਿੰਨੇ ਆ ਗਿਆ? 13 ਦੇ ਟਾਇਰਾਂ 'ਚ। ਮਾਡਲ ਕਿੰਨੇ ਆ ਗਿਆ ਸੀ?
2019।
ਤੇ ਰੇਟ ਦੇਣਾ ਕਿੰਨੇ?
4.25 ਲੱਖ ਰੁਪਏ। 4 ਲੱਖ ਦਾ ਦੇ ਦਾਂਗੇ ਯਾਰ।
ਪੂਰੇ 4 ਲੱਖ ਦਾ ਮਿੱਤਰੋ ਟਰੈਕਟਰ ਬਣੂਗਾ। ਹਲਕਾ ਮੁਲਕਾ ਮਾੜਾ ਮੋਟਾ ਮਾਨਤਾਨ ਹੋਰ ਵੀ ਹੋ ਜੂ ਬਈ।
ਹਲਕਾ ਫੁਲਕੇ ਦਾ ਕੀ ਹਿਸਾਬ ਹੋਇਆ।
ਤੇ ਮੂਹਰੇ ਆ ਗਿਆ 45 ਦਾ ਫਾਰਮ।
ਇਹ ਹੈ ਨਗੀਨਾ, ਇਹਨੂੰ ਕਹਿੰਦੇ ਆ ਨਗੀਨਾ।
ਠੀਕ ਹੈ ਜੀ।
ਇਹਨੂੰ ਸਾਰੇ ਤੇ ਕੈਮਰਾ ਮਾਰ ਲਾ।
ਸਾਰੇ ਤੇ ਮਰੀ ਜਾਂਦੇ ਜੀ ਕੈਮਰਾ, ਦੱਸ ਕੇ ਇਹਦੇ ਬਾਰੇ।
ਹਾਂ, ਹਨੇਰੀ ਬਹੁਤ ਉੱਡੀ ਜਾਂਦੀ ਆ, ਰੇਤਾ ਰਾਵਾ ਫਿਰ ਵੀ ਚੜਿਆ ਪਿਆ, ਪਰ ਇਹ ਸ਼ੀਸ਼ੇ ਵਾਂਗੂ ਚਮਕਦਾ ਟਰੈਕਟਰ।
ਠੀਕ ਹੈ ਜੀ। ਠੀਕ ਹੈ ਜੀ।
ਰੰਗ ਪੇਂਟ ਦਾ 100% ਓਰੀਜਨਲ ਹੈ।
ਠੀਕ ਹੈ ਜੀ।
2000 ਤੇ 13 ਮਾਡਲ ਟਰੈਕਟਰ ਹੈ।
2013 ਮਾਡਲ,
13 ਮਾਡਲ, ਫੁੱਲ ਟੌਪ ਵਾਲਾ ਮਾਡਲ ਹੈ ਬਾਈ ਇਹ।
full top model.
Super Max ਦੇ ਵਿੱਚ ਆ ਗਿਆ।
ਠੀਕ ਹੈ ਜੀ।
ਪਾਵਰ ਸਟੀਅਰਿੰਗ, ਡਬਲ ਕਲੱਚ, ਤੇਲ ਬ੍ਰੇਕਾਂ ਤੇ double distributor.
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। Double distributor.
Double distributor ਹੈ।
ਠੀਕ ਹੈ ਜੀ।
ਠੀਕ ਹੈ। ਤੇ ਟਾਇਰਾਂ ਦੀ ਗੱਲ ਕਰੀਏ, ਟਾਇਰ ਹੈਗੇ 85 ਤੋਂ 90 ਪੈਸੇ ਵਾਂਗੂ ਪਏ ਆ।
85 ਤੋਂ 90 ਪੈਸੇ ਵਾਂਗੂ।
ਫੁੱਲ ਇੰਜਨ ਗੇਅਰ ਦਾ ਪੂਰਾ ਚੰਗਾ ਹੈ।
ਹਾਂਜੀ
ਇਧਰ ਇੰਜਨ ਤੇ ਕੈਮਰਾ ਮਾਰ, ਬਾਡੀ ਲਾਈਨ ਤੇ ਕਿਵੇਂ ਚਮਕਾਰੇ ਪਿਆ ਮਾਰਦਾ ਗਾ, ਚਮਕਾਰੇ ਪਿਆ ਮਾਰਦਾ।
ਹਾਂਜੀ, ਚਮਕਾਰੇ ਪਿਆ ਮਾਰਦਾ। ਠੀਕ ਹੈ ਜੀ।
ਇੰਜਨ ਗੇਅਰ ਦਾ ਜਿੰਨਾ ਕਿ ਇਹ ਬਾਹਰੋਂ ਦੇਖਣ ਚ ਦਿੰਦਾ ਚੰਗਾ, ਓਨਾ ਕੁ ਵਿੱਚੋਂ ਵੀ ਚੰਗਾ।
ਹਾਂਜੀ, ਉਹਨਾਂ ਕੁ ਵਿੱਚੋਂ ਚੰਗਾ ਤੇ
ਯਾਰ ਸਰਵਿਸ ਕਰਨ ਦੀ ਲੋੜ ਨਹੀਂ ਜਾ ਕੇ, ਤੇਲ ਬਦਲਣ ਦੀ ਲੋੜ ਨਹੀਂ, ਇਹਦੀ ਗਾਰੰਟੀ ਹੈ।
ਠੀਕ ਹੈ, ਲੋੜ ਨਹੀਂ,
ਤੇਲ ਵੀ ਬਦਲਿਆ ਹੋਇਆ, ਬਦਲਿਆ ਹੋਇਆ।
ਬਦਲਿਆ ਹੋਇਆ। ਠੀਕ ਹੈ। ਸਿੰਪਲ ਕੱਪੜੇ ਵਾਲੀ ਛਤਰੀ ਆ ਗਈ, ਡਬਲ ਡਿਸਟ੍ਰੀਬਿਊਟਰ ਚ ਨਾਲ ਹੈ।
ਡੰਡਾ, ਫੱਟੀ, ਛਤਰੀ ਸਾਰਾ ਸਮਾਨ ਨਾਲ ਹੈ।
13 ਮਾਡਲ ਦਾ ਫਿਰ ਰੇਟ?
NOC ਇਹਦੀ ਦੇ ਦਿਆਂਗੇ ਆਪਾਂ।
ਹਾਂਜੀ, 13 ਮਾਡਲ ਦਾ ਰੇਟ
ਹਰਿਆਣਾ ਨੰਬਰ ਹੈ। ਰੇਟ ਇਹਦਾ 4 ਲੱਖ ਰੁਪਇਆ,
ਦੇਣਾ ਕਿੰਨੇ ਦਾ?
3,70,000 ਦਾ ਦੇਣਾ ਹੈ ਟਰੈਕਟਰ।
3,70,000 ਦੀ ਜੈਸ ਜਾਂ ਨੋ ਹੋਊ ਮਿੱਤਰੋ।
ਨੋ ਹੀ ਹੈ ਬਸ, ਮਾਣ ਤਾਣ ਹੈ ਮਾੜਾ ਮੋਟਾ,
ਤੇ ਮਾੜਾ ਮੋਟਾ ਮਾਨ ਤਾਨ ਹਲਕਾ ਫੁਲਕਾ ਜਿਹਾ ਹੋ ਜੂ।
ਹਲਕਾ ਫੁਲਕਾ ਹੋ ਜਾਊਗਾ।
ਹਾਂ, ਤੇ ਇਸ ਤੋਂ ਇਲਾਵਾ ਟਰੈਕਟਰ ਕਿੰਨੇ ਕੁ ਹੋਰ ਹੁੰਦੇ ਬਾਈ ਕੁਲਵੀਰ?
ਟਰੈਕਟਰ ਬਾਈ 6-7 ਅੰਦਰ ਨਹੀਂ ਕੱਢਿਆ ਅੱਜ, ਦੋ ਆ ਖੜੇ ਇੱਧਰ, ਇੱਕ ਅਰਜਨ 19 ਮਾਡਲ, ਇੱਕ 744 ਹੈ।
ਅੱਛਾ, ਠੀਕ ਹੈ ਜੀ। ਠੀਕ ਹੈ ਜੀ, ਇਹ ਵੀ ਦਿਖਾਈ ਦਿੰਨੇ।
ਇਹ 19 ਮਾਡਲ ਟਰੈਕਟਰ ਹੈ, ਕੰਡੀਸ਼ਨ ਸਾਫ ਸੁਥਰੀ ਹੈ, ਮੂਹਰਲੇ ਟਾਇਰ ਨਵੇਂ, ਮਗਰਲੇ ਨਾਲ ਦੇ ਹੈ, ਰੰਗ ਪੇਂਟ ਕਿਤੋਂ ਵੀ ਨਹੀਂ ਹੋਇਆਗਾ, ਸਾਰਾ ਓਰੀਜਨਲ ਟਰੈਕਟਰ ਹੈ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ। ਮਗਰ ਨਵਾਂ ਟਰੈਕਟਰ, ਮੈਨੂੰ ਨਵਾਂ ਹੀ ਕਹਿ ਸਕਦਾ ਬਸ ਤੈਨੂੰ।
ਤੇ ਇੰਜਨ ਗੇਅਰ ਦਾ? ਠੀਕ ਹੈ ਜੀ। ਹਾਂ, ਨਵੀਂ ਮਾਡਲ ਇਹ 19 ਮਾਡਲ ਦਾ ਰੇਟ?
19, ਹਾਂ, ਫਸਟ ਪਾਰਟੀ ਹੈ, ਫੁੱਲ ਬੀਮਾ ਹੈ ਤੇ 5,75,000 ਰੁਪਇਆ ਡਿਮਾਂਡ ਹੈ ਤੇ 5,60,000 ਦਾ ਰੇਟਰ ਦੇ ਦਾਂਗੇ
ਹਾਂਜੀ, 5,60,000 ਦਾ ਮਿੱਤਰੋ ਇਹ ਟਰੈਕਟਰ ਬਣੂਗਾ।
ਮੌਕੇ ਤੇ।
ਮੂਰੇ।
ਬਸ ਜਮਾ ਸਿਰਾ ਹੀ ਆ, ਮਾਨਤਾਨ ਹੈ ਨਹੀਂ ਉਦੋਂ ਬਾਅਦ।
ਠੀਕ ਹੈ ਜੀ। ਮੂਰੇ 44 ਦਾ ਆ ਗਿਆ, ਇਹਦੇ ਬਾਰੇ ਦੱਸੀ।
44 ਆ ਗਿਆ, ਘੱਟ ਬਜਟ ਵਾਲਾ, 2013 ਮਾਡਲ ਟਰੈਕਟਰ ਹੈ, ਡਬਲ ਕਲੱਚ, ਪੰਪ ਤਾਂ ਬਾਹਰ 99 ਚ ਆ ਗਿਆ ਸੀ।
ਹਾਂਜੀ, ਠੀਕ ਹੈ ਜੀ। ਬਾਹਰ ਪੰਪ ਵਾਲਾ। ਠੀਕ ਹੈ ਜੀ।
ਡਬਲ ਕਲੱਚ, ਤੇਲ ਬ੍ਰੇਕਾਂ ਤੇ ਰਿਵਰਸ ਪੀਟੀਓ ਤੇ ਸਟੀਅਰਿੰਗ ਆ ਕੱਲਾ ਸਿੰਪਲ, 14 ਵਾਲੇ ਟਾਇਰਾਂ ਦੇ ਵਿੱਚ ਹੈ।
ਠੀਕ ਹੈ ਜੀ। ਹਾਂਜੀ,
ਟਾਇਰ ਟਰੈਕਟਰ ਦੇ ਜਮਾ ਨਵੇਂ ਆ, ਮਗਰਲੇ ਮੂਹਰਲੇ ਅੱਧੇ।
ਠੀਕ ਹੈ ਜੀ।
ਇੰਜਨ ਗੇਅਰ ਦਾ ਫੁੱਲ ਚੰਗਾ, ਵਾਹ ਕੇ ਤਸੱਲੀ ਕਰਕੇ ਲਿਜਾ ਸਕਦੇ।
ਠੀਕ ਹੈ ਜੀ।
ਠੀਕ ਹੈ।
ਠੀਕ ਹੈ ਜੀ।
3,75,000 ਰੁਪਇਆ ਟਰੈਕਟਰ ਦੀ ਡਿਮਾਂਡ ਹੈ
ਠੀਕ ਹੈ ਜੀ।
ਮੌਕੇ ਤੇ?
ਮੌਕੇ ਤੇ 3,60,000 ਦਾ ਹੋ ਜਾਊਗਾ, ਮਾਨਤਨ ਕਰ ਲਾਂਗੇ ਮਾੜਾ।
3,60,000 ਦਾ ਮੌਕੇ ਤੇ ਮਿੱਤਰੋ ਬਣੂ, ਮਾਨਤਾਨ ਹੋ ਜੂ।
ਵਧੀਆ ਟਰੈਕਟਰ ਆ, ਸਿੰਪਲ ਸਟੀਅਰਿੰਗ ਹੀ ਸਿੰਪਲ ਆ ਕੱਲਾ, ਟਰੈਕਟਰ 'ਚ ਕਮੀ ਹੈ ਨਹੀਂ ਗੀ ਭੋਰਾ ਵੀ।
ਠੀਕ ਹੈ, ਠੀਕ ਹੈ ਜੀ। ਇਸ ਤੋਂ ਇਲਾਵਾ ਹੋਰ ਵੀ ਹੁੰਦੇ ਬਾਈ?
ਹੈਗਾ ਟਰੈਕਟਰ ਬਾਈ, ਕੱਢੇ ਨਹੀਂ ਅੱਜ ਬਾਹਰ।
ਠੀਕ ਹੈ ਜੀ।
ਹਾਂ, ਕੰਟੈਕਟ ਨੰਬਰ ਆਪਣਾ ਹੋਈ 9417232636।
ਤੇ ਕੰਟੈਕਟ ਨੰਬਰ ਕੀ ਹੈ ਬਾਈ? ਠੀਕ ਹੈ ਜੀ। ਬਹੁਤ ਬਹੁਤ ਧੰਨਵਾਦ ਬਾਈ ਕੁਲਵੀਰ ਜਾਣਕਾਰੀ ਦੇਣ ਲਈ।
ਧੰਨਵਾਦ ਬਾਈ, ਧੰਨਵਾਦ ਬਾਈ।
ਲਓ ਵੀ ਮਿੱਤਰੋ, ਜੇ ਵੀਡੀਓ ਚੰਗੀ ਲੱਗੀ ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਫੋਲੋ। ਸਤਿ ਸ੍ਰੀ ਅਕਾਲ ਜੀ।